ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਬਹੁਤ ਹੀ ਖਾਸ ਉਪਾਅ ਲੈ ਕੇ ਆਏ ਹਾਂ, ਜਿਨ੍ਹਾਂ ਦਾ ਕਹਿਣਾ ਹੁੰਦਾ ਹੈ ਕਿ ਉਹਨਾਂ ਦੀ ਦੁਕਾਨ ਨਹੀਂ ਚੱਲ ਰਹੀ ਜਾਂ ਫਿਰ ਉਹਨਾਂ ਦਾ ਕੋਈ ਕਾਰੋਬਾਰ ਹੈ, ਫੈਕਟਰੀ ਹੈ, ਬਿਜ਼ਨਸ ਹੈ, ਉਹ ਚੱਲ ਨਹੀਂ ਰਿਹਾ, ਤੇ ਜਾਂ ਫਿਰ ਜਿਨ੍ਹਾਂ ਨੂੰ ਆਪਣੇ ਘਰ ਦੇ ਵਿੱਚ ਗਰੀਬੀ ਦਾ ਸਾਹਮਣਾ ਕਰਨਾ ਪੈ ਰਿਹਾ, ਉਹਨਾਂ ਦੇ ਘਰ ਦੇ ਵਿੱਚ ਪੈਸਾ ਨਹੀਂ ਰੁਕਦਾ, ਜੇਕਰ ਪੈਸਾ ਆਉਂਦਾ ਵੀ ਹੈ ਤਾਂ ਪੈਸਾ ਸਹੀ ਜਗ੍ਹਾ ਤੇ ਨਹੀਂ ਲੱਗਦਾ। ਤਾਂ ਇਸ ਦੇ ਲਈ ਤੁਸੀਂ ਸਿਰਫ ਇੱਕ ਵਾਰ ਰਾਤ ਦੇ ਸਮੇਂ ਸੂਰਜ ਛਿਪਣ ਤੋਂ ਬਾਅਦ ਬਸ ਇੱਕ ਵਾਰ ਹੀ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਜੇਕਰ ਤੁਸੀਂ ਇਸ ਉਪਾਅ ਨੂੰ ਪੂਰੇ ਵਿਸ਼ਵਾਸ ਤੇ ਸ਼ਰਧਾ ਤੇ ਭਾਵਨਾ ਦੇ ਨਾਲ ਕਰੋਗੇ ਤਾਂ ਇਸ ਉਪਾਅ ਦਾ ਤੁਹਾਨੂੰ ਰਿਜ਼ਲਟ ਕੁਝ ਹੀ ਦਿਨਾਂ ਦੇ ਵਿੱਚ ਮਿਲਣਾ ਸ਼ੁਰੂ ਹੋ ਜਾਵੇਗਾ। ਇਸ ਉਪਾਅ ਨੂੰ ਜੇਕਰ ਤਾਂ ਤੁਹਾਡਾ ਕੋਈ ਕਾਰੋਬਾਰ ਹੈ ਜਾਂ ਤੁਹਾਡੀ ਫੈਕਟਰੀ ਹੈ ਜਾਂ ਦੁਕਾਨ ਹੈ, ਤਾਂ ਜਦੋਂ ਤੁਸੀਂ ਉਸ ਦੁਕਾਨ ਜਾਂ ਕਾਰੋਬਾਰ ਨੂੰ ਆਪਣੇ ਨੂੰ ਜਦੋਂ ਆਪਾਂ ਸ਼ਾਮ ਦੇ ਸਮੇਂ ਦੁਕਾਨ ਬੰਦ ਕਰਕੇ ਆਉਣੇ ਆ, ਉਸ ਸਮੇਂ ਤੁਸੀਂ ਇਸ ਉਪਾਅ ਨੂੰ ਕਰਨਾ ਹੈ ਘਰ ਵਾਪਸੀ ਦੇ ਸਮੇਂ। ਤੇ ਇਸ ਉਪਾਅ ਨੂੰ ਤੁਸੀਂ ਕਰਨਾ ਕਿਵੇਂ ਆ, ਕਿਸ ਤਰੀਕੇ ਕਰਨਾ ਹੈ ਤੇ ਕਿੰਨੀ ਵਾਰ ਕਰਨਾ ਹੈ, ਕਿਹੜੇ ਦਿਨ ਕਰਨਾ ਹੈ ਤੇ ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਕੀ ਕੀ ਚਾਹੀਦਾ ਹੈ, ਇਹ ਸਾਰੀ ਜਾਣਕਾਰੀ ਅਸੀਂ ਤੁਹਾਡੇ ਨਾਲ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ। ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਫਾਇਦੇ ਵਾਲੀ ਹੋਣ ਵਾਲੀ ਹੈ। ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ। ਤੁਹਾਡੇ ਸ਼ੇਅਰ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸ ਵੀਡੀਓ ਨੂੰ ਅੰਤ ਦੇ ਤੱਕ ਜ਼ਰੂਰ ਦੇਖਿਓ, ਜੇਕਰ ਅੰਤ ਦੇ ਤੱਕ ਨਹੀਂ ਦੇਖੋਗੇ ਤਾਂ ਤੁਹਾਨੂੰ ਅੱਧੀ ਅਧੂਰੀ ਜਾਣਕਾਰੀ ਮਿਲੇਗੀ, ਫਿਰ ਤੁਹਾਨੂੰ ਇਸ ਉਪਾਅ ਦਾ ਫਾਇਦਾ ਨਹੀਂ ਹੋਵੇਗਾ। ਤੇ ਇਸ ਉਪਾਅ ਨੂੰ ਤੁਸੀਂ ਨਿੰਬੂ ਦੇ ਨਾਲ ਕਰਨਾ ਹੈ। ਜਿਨ੍ਹਾਂ ਨੇ ਵੀ ਇਸ ਉਪਾਅ ਨੂੰ ਕੀਤਾ ਹੈ ਉਹਨਾਂ ਨੂੰ ਇੱਕ ਸੌ ਇੱਕ ਪਰਸੈਂਟ ਰਿਜ਼ਲਟ ਮਿਲਿਆ ਹੈ। ਜਿਨ੍ਹਾਂ ਦੀ ਸ਼ਾਪ ਬੰਦ ਹੋ ਚੁੱਕੀ ਸੀ ਜਾਂ ਜਿਨ੍ਹਾਂ ਦੀ ਸ਼ਾਪ ਤੇ ਕਸਟਮਰ ਆਉਣੇ ਆਉਣੇ ਬੰਦ ਹੋ ਗਏ ਸੀ ਜਾਂ ਕਾਰੋਬਾਰ ਰੁਕਣਾ ਸ਼ੁਰੂ ਹੋ ਗਿਆ ਸੀ, ਉਹਨਾਂ ਨੂੰ ਇਸ ਉਪਾਅ ਦੇ ਨਾਲ ਬਹੁਤ ਜ਼ਿਆਦਾ ਫਾਇਦਾ ਹੋਇਆ ਹੈ। ਜੇਕਰ ਤੁਹਾਨੂੰ ਵੀ ਇਸ ਤਰ੍ਹਾਂ ਦੀ ਪਰੇਸ਼ਾਨੀ ਹੈ ਜਾਂ ਪੈਸੇ ਨੂੰ ਧਨ ਸੰਬੰਧੀ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਹੈ ਤੁਹਾਨੂੰ, ਤਾਂ ਇਸ ਉਪਾਅ ਨੂੰ ਜ਼ਰੂਰ ਇੱਕ ਵਾਰ ਕਰਕੇ ਦੇਖਿਓ। ਜੇਕਰ ਤੁਸੀਂ ਇਸ ਉਪਾਅ ਨੂੰ ਅੱਜ ਹੀ ਆਪਣੀ ਦੁਕਾਨ ਤੋਂ ਜਾਂਦੇ ਹੋਏ ਕਰਕੇ ਚਲੇ ਜਾਓਗੇ ਤਾਂ ਅਗਲੇ ਦਿਨ ਹੀ ਤੁਸੀਂ ਦੇਖੋਗੇ ਕਿ ਤੁਹਾਡੀ ਦੁਕਾਨ ਦੇ ਵਿੱਚ ਕਸਟਮਰ ਦੀ ਲਾਈਨ ਲੱਗ ਜਾਵੇਗੀ। ਇੰਨਾ ਚਮਤਕਾਰੀ ਤੇ ਕਾਰਗਰ ਉਪਾਅ।
ਕਿਉਂਕਿ ਜਿਨ੍ਹਾਂ ਨੇ ਇਸ ਉਪਾਅ ਨੂੰ ਕੀਤਾ ਹੈ ਉਹਨਾਂ ਨੇ ਖੁਦ ਆਪਣਾ ਰਿਜ਼ਲਟ ਦੱਸਿਆ ਕਿ ਇਸ ਉਪਾਅ ਦੇ ਨਾਲ ਸਾਨੂੰ ਬਹੁਤ ਹੀ ਜ਼ਿਆਦਾ ਫਾਇਦਾ ਹੋਇਆ, ਤੇ ਇਸ ਕਰਕੇ ਤੁਸੀਂ ਇਸ ਉਪਾਅ ਨੂੰ ਜ਼ਰੂਰ ਕਰਕੇ ਦੇਖਿਓ। ਇਸ ਉਪਾਅ ਨੂੰ ਕੋਈ ਵੀ ਦੁਕਾਨ ਜਾਂ ਕਾਰੋਬਾਰ ਵਾਲਾ ਕਰ ਸਕਦਾ ਹੈ, ਜਿਵੇਂ ਜਾਂ ਫਿਰ ਕੱਪੜਿਆਂ ਦੀ ਦੁਕਾਨ ਹੋਵੇ, ਕਰਿਆਨੇ ਦੀ, ਜਾਂ ਫਿਰ ਕੋਈ ਗੱਡੀਆਂ ਨੂੰ ਰਿਪੇਅਰ ਕਰਨ ਦੀ, ਜਾਂ ਫਿਰ ਫੋਟੋਸ਼ਾਪ ਹੋਵੇ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦੁਕਾਨ ਏ ਤੁਹਾਡੀ ਚੱਲ ਨਹੀਂ ਰਹੀ ਜਾਂ ਫਿਰ ਤੁਹਾਡਾ ਫੈਕਟਰੀ ਬਿਜ਼ਨਸ ਰੁਕਿਆ ਹੋਇਆ ਹੈ, ਤਾਂ ਇਸ ਉਪਾਅ ਨੂੰ ਜ਼ਰੂਰ ਕਰਿਓ। ਇਸ ਉਪਾਅ ਨੂੰ ਕਰਨ ਦੇ ਲਈ ਸਾਨੂੰ ਚਾਹੀਦਾ ਹੈ ਇੱਕ ਨਿੰਬੂ। ਨਿੰਬੂ ਸਾਬਤ ਹੋਣਾ ਚਾਹੀਦਾ ਹੈ ਤੇ ਸਾਫ਼ ਸੁਥਰਾ ਹੋਣਾ ਚਾਹੀਦਾ ਹੈ, ਕਿਸੇ ਸਾਈਡ ਤੋਂ ਗਲਿਆ ਨਹੀਂ ਹੋਣਾ ਚਾਹੀਦਾ। ਤੇ ਦੂਸਰੀ ਚੀਜ਼ ਸਾਨੂੰ ਚਾਹੀਦੀ ਹੈ ਕੱਚ ਦਾ ਗਲਾਸ, ਕੱਚ ਦਾ ਗਲਾਸ ਲੈਣਾ ਹੈ। ਤੇ ਤੀਸਰੀ ਚੀਜ਼ ਸਾਨੂੰ ਚਾਹੀਦਾ ਹੈ ਸ਼ੁੱਧ ਪਾਣੀ। ਪਾਣੀ ਸਾਫ਼ ਸੁਥਰਾ ਤੁਹਾਡੇ ਘਰ ਦਾ, ਜਿਵੇਂ ਜੋ ਪੀਣ ਵਾਲਾ ਪਾਣੀ ਹੋਵੇਗਾ ਦੁਕਾਨ ਤੇ, ਉਹ ਜਿਹੜਾ ਪਾਣੀ ਸਾਨੂੰ ਚਾਹੀਦਾ ਹੈ। ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਕੀ ਕਰਨਾ ਹੈ, ਇੱਕ ਕੱਚ ਦੇ ਗਲਾਸ ਦੇ ਵਿੱਚ ਨਿੰਬੂ ਨੂੰ ਪਾ ਲੈਣਾ ਹੈ। ਉਸ ਨੂੰ ਤੁਸੀਂ ਹਾਫ ਨਹੀਂ ਕਰਨਾ, ਸਾਬਤ ਨਿੰਬੂ ਹੀ ਤੁਸੀਂ ਇੱਕ ਕੱਚ ਦੇ ਗਲਾਸ ਦੇ ਵਿੱਚ ਪਾਉਣਾ ਹੈ। ਪਾਉਣ ਤੋਂ ਬਾਅਦ ਦੇ ਵਿੱਚ ਜੋ ਤੁਸੀਂ ਪਾਣੀ ਲਿਆ ਹੈ ਉਸ ਨੂੰ ਤੁਸੀਂ ਉਸ ਗਲਾਸ ਦੇ ਵਿੱਚ ਪਾ ਦੇਣਾ ਹੈ। ਇੰਨਾ ਕੁ ਤੁਸੀਂ ਪਾਣੀ ਪਾਉਣਾ ਹੈ ਕਿ ਜਿਹੜਾ ਤੁਸੀਂ ਨਿੰਬੂ ਗਲਾਸ ਦੇ ਵਿੱਚ ਪਾਇਆ ਹੈ ਉਹ ਚੰਗੀ ਤਰ੍ਹਾਂ ਡੁੱਬ ਜਾਵੇ। ਤੁਸੀਂ ਦੇਖੋਗੇ ਕਿ ਜਦੋਂ ਤੁਸੀਂ ਗਲਾਸ ਦੇ ਵਿੱਚ ਪਾਣੀ ਪਾਓਗੇ ਤਾਂ ਨਿੰਬੂ ਨੂੰ ਜਦੋਂ ਇੱਕ ਉਂਗਲੀ ਦੇ ਨਾਲ ਦਬਾਓਗੇ ਤਾਂ ਉਹ ਨੀਚੇ ਬੈਠ ਜਾਵੇਗਾ ਤੇ ਮਤਲਬ ਕਿ ਪਾਣੀ ਉੱਪਰ ਹੋ ਜਾਵੇਗਾ। ਬੇਸ਼ੱਕ ਜਦੋਂ ਛੱਡਣ ਤੋਂ ਬਾਅਦ ਦੇ ਵਿੱਚ ਉਹ ਪਾਣੀ ਦੇ ਉੱਪਰ ਤੈਰ ਕੇ ਆ ਜਾਵੇਗਾ, ਪਰ ਇੰਨਾ ਕੁ ਪਾਣੀ ਪਾਓ ਕਿ ਨਿੰਬੂ ਤੁਹਾਡਾ ਪਾਣੀ ਦੇ ਵਿੱਚ ਡੁੱਬ ਜਾਵੇ। ਇਸ ਤਰ੍ਹਾਂ ਕੱਚ ਦੇ ਗਲਾਸ ਦੇ ਵਿੱਚ ਨਿੰਬੂ ਤੇ ਪਾਣੀ ਪਾਉਣ ਤੋਂ ਬਾਅਦ ਦੇ ਵਿੱਚ ਜਿਹੜਾ ਤੁਹਾਡੀ ਦੁਕਾਨ ਦਾ, ਫੈਕਟਰੀ ਦਾ ਜਾਂ ਕੋਈ ਬਿਜ਼ਨਸ ਹੈ, ਜਿਹੜਾ ਵੀ ਤੁਹਾਡਾ ਉੱਥੇ ਕਾਊਂਟਰ ਹੈ ਜਿੱਥੇ ਤੁਸੀਂ ਖੜ੍ਹ ਕੇ ਕਸਟਮਰ ਨੂੰ ਹੈਂਡਲ ਕਰਦੇ ਹੋ, ਉੱਥੇ ਤੁਸੀਂ ਜਿਹੜੇ ਸੱਜੇ ਹੱਥ ਵਾਲੀ ਸਾਈਡ ਤੇ ਇਸ ਗਲਾਸ ਨੂੰ ਤੁਸੀਂ ਰੱਖ ਦੇਣਾ, ਜਿਸ ਦੇ ਵਿੱਚ ਤੁਸੀਂ ਨਿੰਬੂ ਤੇ ਪਾਣੀ ਪਾਇਆ ਹੋਵੇਗਾ। ਇਸ ਤਰ੍ਹਾਂ ਸੱਜੇ ਪਾਸੇ ਰੱਖਣ ਤੋਂ ਬਾਅਦ ਦੇ ਵਿੱਚ ਇਸ ਨੂੰ ਤੁਸੀਂ ਕਿਸੇ ਕੱਪੜੇ ਜਾਂ ਫਿਰ ਕਿਸੇ ਚੀਜ਼ ਦੇ ਨਾਲ ਢੱਕ ਦੇਣਾ ਹੈ ਤੇ ਢੱਕ ਕੇ ਤੁਸੀਂ ਉਸੇ ਤਰ੍ਹਾਂ ਸਾਰੀ ਰਾਤ ਉੱਥੇ ਹੀ ਪਿਆ ਰਹਿਣ ਦੇਣਾ। ਇਸ ਨੂੰ ਤੁਸੀਂ ਜਦੋਂ ਸ਼ਾਮ ਨੂੰ ਆਪਣੀ ਫੈਕਟਰੀ ਸ਼ਾਪ ਬੰਦ ਕਰਕੇ ਆਉਣੀ ਹੈ ਤਾਂ ਇਸ ਉਪਾਅ ਨੂੰ ਉਸ ਸਮੇਂ ਹੀ ਤੁਸੀਂ ਕਰਨਾ ਹੈ ਜਦੋਂ ਤੁਸੀਂ ਘਰ ਆਉਣਾ ਹੈ। ਤੇ ਇਸ ਤਰ੍ਹਾਂ ਜਦੋਂ ਤੁਸੀਂ ਇਹ ਉਪਾਅ ਨੂੰ ਘਰ ਆਉਣ ਦੇ ਸਮੇਂ ਕਰਨਾ ਹੈ ਤਾਂ ਜਦੋਂ ਬਿਲਕੁਲ ਤੁਸੀਂ ਇਸ ਗਲਾਸ ਨੂੰ ਢੱਕੋਗੇ ਤਾਂ ਢੱਕਣ ਤੋਂ ਪਹਿਲਾਂ ਇਸ ਦੇ ਵਿੱਚ ਤੁਸੀਂ ਪਾ ਦੇਣੇ ਨੇ ਦੋ ਸਾਬਤ ਨਿੰਬੂ, ਸੌਰੀ ਸਾਬਤ ਲੌਂਗ। ਨਿੰਬੂ ਤਾਂ ਤੁਸੀਂ ਇੱਕ ਪਹਿਲਾਂ ਪਾ ਦੇਣਾ ਹੈ, ਤਾਂ ਜਦੋਂ ਤੁਸੀਂ ਘਰ ਵਾਪਸ ਆਓਗੇ ਕਾਊਂਟਰ ਆਪਣਾ ਸਾਫ਼ ਸੁਥਰਾ ਕਰਕੇ, ਤਾਂ ਉਸ ਜੋ ਗਲਾਸ ਦੇ ਵਿੱਚ ਨਿੰਬੂ ਤੇ ਪਾਣੀ ਪਾਇਆ ਹੋਵੇਗਾ ਉਸ ਦੇ ਵਿੱਚ ਦੋ ਸਾਬਤ ਲੌਂਗ ਪਾ ਦੇਣੇ ਨੇ। ਸਾਬਤ ਲੌਂਗ ਇਸ ਕਰਕੇ ਕਿਉਂਕਿ ਲੌਂਗ ਫੁੱਲ ਵਾਲੇ ਹੋਣੇ ਚਾਹੀਦੇ ਨੇ, ਟੁੱਟੇ ਫੁੱਟੇ ਲੌਂਗ ਨਹੀਂ ਹੋਣੇ ਚਾਹੀਦੇ। ਜੇਕਰ ਅਸੀਂ ਟੁੱਟੇ ਫੁੱਟੇ ਲੌਂਗ ਦੇ ਨਾਲ ਇਸ ਉਪਾਅ ਨੂੰ ਕਰਾਂਗੇ ਤਾਂ ਸਾਨੂੰ ਇਸ ਦਾ ਰਿਜ਼ਲਟ ਨਹੀਂ ਮਿਲਦਾ।
ਇਸ ਉਪਾਅ ਨੂੰ ਕਰਨ ਤੋਂ ਬਾਅਦ ਵਿੱਚ ਤੁਹਾਡੀਆਂ ਜੋ ਵੀ ਕਾਰੋਬਾਰ ਦੇ ਵਿੱਚ ਰੁਕਾਵਟਾਂ ਆਉਂਦੀਆਂ ਨੇ ਜਾਂ ਤੁਹਾਡਾ ਕਾਰੋਬਾਰ ਦੁਕਾਨ ਚੱਲ ਨਹੀਂ ਰਹੀ, ਤਾਂ ਉਹ ਤੁਹਾਡੀ ਦੁਕਾਨ ਚੱਲਣੀ ਸ਼ੁਰੂ ਹੋ ਜਾਵੇਗੀ, ਕਿਉਂਕਿ ਤੁਹਾਨੂੰ ਇਸ ਉਪਾਅ ਨੂੰ ਕਰਨ ਤੋਂ ਬਾਅਦ ਵਿੱਚ ਹੋਰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਉਪਾਅ ਕਰਨ ਦੀ ਜ਼ਰੂਰਤ ਨਹੀਂ ਪਵੇਗੀ, ਕਿਉਂਕਿ ਇਹ ਬਹੁਤ ਹੀ ਜ਼ਿਆਦਾ ਕਾਰਗਰ ਉਪਾਅ ਹੈ। ਇਸ ਉਪਾਅ ਨੂੰ ਕਰਨ ਦੇ ਨਾਲ ਜਿਹੜੇ ਕੰਮ ਰੁਕੇ ਹੋਏ ਸੀ, ਕੰਮ ਬੈਠੇ ਹੋਏ ਸੀ, ਉਹਨਾਂ ਨੂੰ ਵੀ ਚੱਲਣ ਦਾ ਮੌਕਾ ਮਿਲ ਗਿਆ, ਕਿਉਂਕਿ ਇਹ ਬਹੁਤ ਹੀ ਜ਼ਿਆਦਾ ਸ਼ਕਤੀਸ਼ਾਲੀ ਉਪਾਅ ਹੈ। ਇਸ ਤੁਸੀਂ ਉੱਥੇ ਗਲਾਸ ਨੂੰ ਰੱਖ ਆਉਣਾ ਹੈ, ਤੁਸੀਂ ਪਾ ਕੇ ਵਿੱਚ ਲੌਂਗ ਤੇ ਨਿੰਬੂ। ਅਗਲੇ ਦਿਨ ਦੀ ਸਵੇਰ ਤੁਸੀਂ ਇਹ ਜਿਹੜਾ ਹੋਵੇਗਾ ਨਿੰਬੂ ਪਾਣੀ ਤੇ ਦੋ ਲੌਂਗ ਹੋਣਗੇ, ਇਸ ਨੂੰ ਤੁਸੀਂ ਕਿਸੇ ਜੋ ਤੁਹਾਡੇ ਨੇੜੇ ਨਹਿਰ ਨਦੀ ਹੋਵੇਗੀ ਉੱਥੇ ਤੁਸੀਂ ਜਲ ਪ੍ਰਵਾਹ ਕਰ ਆਉਣਾ, ਜਿਹੜੇ ਵਿੱਚ ਦੋ ਲੌਂਗ ਹੋਣਗੇ ਉਹਨਾਂ ਨੂੰ ਤੁਸੀਂ ਕੱਢ ਕੇ ਜੋ ਤੁਹਾਡੀ ਦੁਕਾਨ ਜਾਂ ਵਪਾਰ ਹੈ, ਜੋ ਵੀ ਤੁਹਾਡਾ ਕਾਰੋਬਾਰ, ਫੈਕਟਰੀ ਜਿੱਥੇ ਤੁਸੀਂ ਇਸ ਉਪਾਅ ਨੂੰ ਕਰ ਰਹੇ ਹੋ, ਦੋ ਲੌਂਗ ਕੱਢ ਕੇ ਉਸ ਜਿਹੜਾ ਵੀ ਤੁਹਾਡਾ ਗੱਲਾ ਹੋਵੇਗਾ ਜਿਹਦੇ 'ਚ ਤੁਸੀਂ ਪੈਸੇ ਰੱਖਦੇ ਹੋਵੋਗੇ ਕਾਊਂਟਰ ਤੇ, ਉਸ ਦੇ ਵਿੱਚ ਤੁਸੀਂ ਉਹ ਦੋ ਲੌਂਗ ਰੱਖ ਦੇਣੇ ਨੇ। ਬਸ ਇੱਕ ਵਾਰ ਹੀ ਇਸ ਉਪਾਅ ਨੂੰ ਕਰਨਾ ਹੈ ਤੇ ਕਿਸੇ ਵੀ ਦਿਨ ਤੁਸੀਂ ਕਰ ਸਕਦੇ ਹੋ, ਪਰ ਕਰਨਾ ਕਰਨ ਦਾ ਸਹੀ ਸਮਾਂ ਹੈ ਕਿ ਜਦੋਂ ਤੁਸੀਂ ਆਪਣੀ ਦੁਕਾਨ ਨੂੰ ਬੰਦ ਕਰਕੇ ਆਪਣੇ ਘਰ ਵਾਪਸ ਆਉਣਾ ਹੈ, ਉਸ ਸਮੇਂ ਇਸ ਉਪਾਅ ਨੂੰ ਕਰਨਾ ਹੈ। ਇਸ ਤੋਂ ਇਲਾਵਾ ਦੂਸਰਾ ਉਪਾਅ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਸਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਗਰੀਬੀ ਹੈ, ਮਿਹਨਤ ਕਰਨ ਦੇ ਬਾਵਜੂਦ ਵੀ ਸਾਡੇ ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਦੇ ਨਾਲ ਹੁੰਦਾ ਹੈ, ਜਾਂ ਫਿਰ ਅਸੀਂ ਕੋਈ ਕੰਮ ਕਰਦੇ ਹਾਂ ਤੇ ਸਾਡਾ ਉਹ ਕੰਮ ਚੱਲਦਾ ਨਹੀਂ, ਤੇ ਉਸ ਦੇ ਲਈ ਤੁਸੀਂ ਇਹ ਦੂਸਰਾ ਉਪਾਅ ਵੀ ਕਰ ਸਕਦੇ ਹੋ। ਇਸ ਉਪਾਅ ਨੂੰ ਵੀ ਤੁਸੀਂ ਕਿਸੇ ਵੀ ਦਿਨ ਕਰ ਸਕਦੇ ਹੋ, ਇਸ ਦੇ ਵਿੱਚ ਦਿਨ ਵਾਰ ਦੀ ਕੋਈ ਬੰਦਿਸ਼ ਨਹੀਂ ਤੇ ਇਸਤਰੀ ਤੇ ਪੁਰਸ਼ ਦੋਨੇ ਹੀ ਇਸ ਉਪਾਅ ਨੂੰ ਕਰ ਸਕਦੇ ਨੇ। ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਨੇ ਲੈਣੇ ਨੇ ਦੋ ਕਪੂਰ। ਜੇਕਰ ਕਪੂਰ ਦੀ ਟਿੱਕੀ ਵੱਡੀ ਹੈ ਤਾਂ ਉਸ ਨੂੰ ਤੁਸੀਂ ਦੋ ਹਿੱਸਿਆਂ ਦੇ ਵਿੱਚ ਵੀ ਕਰ ਸਕਦੇ ਹੋ, ਤੋੜ ਕੇ ਦੋ ਪੀਸ ਬਣਾ ਸਕਦੇ ਹੋ। ਜੇਕਰ ਛੋਟਾ ਹੈ ਤਾਂ ਤੁਸੀਂ ਦੋ ਕਪੂਰ ਲੈ ਲੈਣੇ ਨੇ। ਇੱਕ ਕਪੂਰ ਨੂੰ ਤੁਸੀਂ ਦੀਵੇ ਦੇ ਵਿੱਚ ਪਾ ਕੇ, ਮਿੱਟੀ ਦੇ ਦੀਵੇ ਦੇ ਵਿੱਚ ਪਾ ਕੇ, ਜੋ ਤੁਹਾਡੇ ਘਰ ਦਾ ਪੂਜਾ ਸਥਾਨ ਬਣਿਆ ਹੋਇਆ, ਪਾਠ ਪੂਜਾ ਜਿੱਥੇ ਬੈਠ ਕੇ ਤੁਸੀਂ ਕਰਦੇ ਹੋ, ਇੱਕ ਕਪੂਰ ਤੁਸੀਂ ਮਿੱਟੀ ਦੇ ਦੀਵੇ ਦੇ ਵਿੱਚ ਪਾ ਕੇ ਉੱਥੇ ਜਲਾ ਦੇਣਾ ਹੈ ਪਾਠ ਪੂਜਾ ਵਾਲੇ ਸਥਾਨ ਤੇ। ਤੇ ਇਸ ਤੋਂ ਇਲਾਵਾ ਜਿਹੜਾ ਦੂਸਰਾ ਕਪੂਰ ਦੀ ਟਿੱਕੀ ਹੋਵੇਗੀ ਉਸ ਨੂੰ ਵੀ ਤੁਸੀਂ ਮਿੱਟੀ ਦੇ ਦੀਵੇ ਦੇ ਵਿੱਚ ਅਲੱਗ ਤੋਂ ਪਾ ਕੇ ਤੇ ਜਿਹੜਾ ਤੁਹਾਡੇ ਘਰ ਦਾ ਮੇਨ ਗੇਟ ਹੋਵੇਗਾ, ਮੇਨ ਗੇਟ ਤੇ ਤੁਸੀਂ ਉਸ ਕਪੂਰ ਨੂੰ ਵੀ ਜਲਾ ਦੇਣਾ ਹੈ। ਸੋ ਇਸ ਤਰ੍ਹਾਂ ਕਰਨ ਦੇ ਨਾਲ ਜਿੰਨੀ ਵੀ ਤੁਹਾਡੇ ਘਰ ਦੀ ਨਕਾਰਾਤਮਕ ਊਰਜਾ ਹੋਵੇਗੀ, ਜਿਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਕੋਈ ਨਾ ਕੋਈ ਪਰੇਸ਼ਾਨੀ ਤੇ ਮੁਸੀਬਤ ਖੜੀ ਹੋਈ ਰਹਿੰਦੀ ਏ, ਉਹ ਦੂਰ ਹੋਵੇਗੀ। ਨਕਾਰਾਤਮਕ ਊਰਜਾ ਤੁਹਾਡੇ ਘਰ ਤੋਂ ਘਟੇਗੀ, ਸਕਾਰਾਤਮਕ ਊਰਜਾ ਪ੍ਰਵੇਸ਼ ਕਰੇਗੀ, ਜਿਸ ਦੇ ਨਾਲ ਤੁਹਾਡੀਆਂ ਸਾਰੀਆਂ ਪਰੇਸ਼ਾਨੀਆਂ ਮੁਸ਼ਕਲਾਂ ਦਾ ਹੱਲ ਹੋਵੇਗਾ। ਤੇ ਜਿਨ੍ਹਾਂ ਦੀ ਘਰ ਦੇ ਵਿੱਚ ਬਹੁਤ ਜ਼ਿਆਦਾ ਗਰੀਬੀ ਹੈ ਜਾਂ ਪੈਸੇ ਦੀ ਤੰਗੀ ਪਰੇਸ਼ਾਨੀ ਹੈ, ਉਹਨਾਂ ਦੇ ਘਰ ਦੀ ਗਰੀਬੀ ਵੀ ਦੂਰ ਹੋਵੇਗੀ, ਪੈਸੇ ਦੀ ਤੰਗੀ ਪਰੇਸ਼ਾਨੀ ਵੀ ਦੂਰ ਹੋਵੇਗੀ ਤੇ ਉਹਨਾਂ ਦੀ ਜੋ ਵੀ ਇੱਛਾ ਹੋਵੇਗੀ ਉਹ ਵੀ ਪੂਰੀ ਹੋਵੇਗੀ। ਕਪੂਰ ਦੇ ਨਾਲ ਜਿਹੜਾ ਵੀ ਅਸੀਂ ਉਪਾਅ ਕਰਦੇ ਹਾਂ, ਜਾਂ ਲੌਂਗ ਦੇ ਨਾਲ ਜਾਂ ਫਿਰ ਨਿੰਬੂ ਦੇ ਨਾਲ, ਉਹ ਕਦੇ ਵੀ ਸਾਡਾ ਉਪਾਅ ਖਾਲੀ ਨਹੀਂ ਜਾਂਦਾ। ਪਰ ਸਭ ਤੋਂ ਵੱਡੀ ਗੱਲ ਕਿ ਜਦੋਂ ਵੀ ਤੁਸੀਂ ਕਿਸੇ ਉਪਾਅ ਨੂੰ ਕਰੋਗੇ ਤਾਂ ਜਿੰਨਾ ਟਾਈਮ ਤੁਸੀਂ ਵਿਸ਼ਵਾਸ ਦੇ ਨਾਲ ਨਹੀਂ ਕਰਦੇ, ਓਨਾ ਟਾਈਮ ਤੁਹਾਨੂੰ ਕੋਈ ਵੀ ਉਪਾਅ ਆਪਣਾ ਰਿਜ਼ਲਟ ਨਹੀਂ ਦਿਖਾਏਗਾ। ਜੇਕਰ ਸਾਡੇ ਮਨ ਦੇ ਵਿੱਚ ਵਿਸ਼ਵਾਸ ਨਹੀਂ ਹੈਗਾ ਤਾਂ ਸਾਨੂੰ ਫਾਇਦਾ ਕਦੇ ਵੀ ਨਹੀਂ ਹੋਵੇਗਾ। ਇਸ ਗੱਲ ਦਾ ਤੁਸੀਂ ਧਿਆਨ ਜ਼ਰੂਰ ਰੱਖਿਓ। ਜੇਕਰ ਕਰਨ ਜਾ ਰਹੇ ਹੋ ਉਪਾਅ ਨੂੰ, ਭਾਵੇਂ ਕਿਸੇ ਵੀ ਤਰ੍ਹਾਂ ਦਾ ਹੋਵੇ, ਤਾਂ ਉਸ ਨੂੰ ਵਿਸ਼ਵਾਸ ਦੇ ਨਾਲ ਕਰੋ ਤੇ ਜਦੋਂ ਉਪਾਅ ਕਰਦੇ ਹੋ, ਵਾਰ-ਵਾਰ ਇਸ ਗੱਲ ਨੂੰ ਆਪਣੇ ਧਿਆਨ 'ਚ ਨਾ ਲੈ ਕੇ ਆਇਆ ਕਰੋ ਕਿ ਅਸੀਂ ਉਪਾਅ ਕੀਤਾ ਸੀ, ਸਾਨੂੰ ਹਜੇ ਤੱਕ ਰਿਜ਼ਲਟ ਨਹੀਂ ਮਿਲਿਆ। ਤੁਸੀਂ ਉਪਾਅ ਨੂੰ ਕਰਕੇ ਭੁੱਲ ਜਾਇਆ ਕਰੋ। ਸੋ ਇਹ ਸੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਦੋ ਤੁਹਾਡੇ ਨਾਲ ਛੋਟੇ-ਛੋਟੇ ਉਪਾਅ ਸਾਂਝੇ ਕੀਤੇ ਨੇ, ਕਪੂਰ, ਨਿੰਬੂ ਤੇ ਦੋ ਲੌਂਗ ਦੇ ਉਪਾਅ। ਜੇਕਰ ਤੁਸੀਂ ਇਹਨਾਂ ਉਪਾਅ ਨੂੰ ਕਰ ਲਓਗੇ ਤਾਂ ਤੁਹਾਡੀਆਂ ਸਾਰੀਆਂ ਮੁਸ਼ਕਲਾਂ ਦੂਰ ਹੋ ਜਾਣਗੀਆਂ। ਸੋ ਸਾਡੀਆਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ, ਪਲੀਜ਼ ਸਾਡੀਆਂ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ। ਤੁਹਾਡੇ ਸ਼ੇਅਰ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ।